ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਰਵਿੰਦਰ ਫੈਬਰਿਕ ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਸੂਟਾਂ ਦੀ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ ਤੇ ਉਹਦਾ ਸਕਰੀਨਸ਼ਾਟ ਸਾਡੇ ਨਾਲ ਸੈਂਡ ਕਰਨਗੇ। ਵੀਡੀਓ ਦੀ ਟਾਈਮਿੰਗ ਰਾਤ 8 ਵਜੇ, ਸਵੇਰੇ 10 ਵਜੇ ਹੋਏਗੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ। ਤੇ ਦੇਖਦੇ ਹਾਂ ਅੱਜ ਦੇ ਸੂਟ। ਅੱਜ ਆਪਾਂ ਲੀਜੀ ਬੀਜੀ ਦੇ ਸੂਟ ਲੈ ਕੇ ਆਏ ਹਾਂ, ਜਿਨ੍ਹਾਂ ਦੀ ਕਿ ਬਹੁਤ ਸਾਰੀ ਆਪਾਂ ਨੂੰ ਮੈਸੇਜ ਆ ਰਹੇ ਸੀ ਕਿ ਇਹਨਾਂ ਦੇ ਕਲਰ ਹੋਰ ਦਿਖਾਓ, ਤੇ ਜਿਹੜੇ ਕਲਰ ਮੈਨੂੰ ਹੁਣ ਮਿਲੇ ਆ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਲਓ ਜੀ, ਲੀਚੀ ਬੀਜੀ ਦਾ ਸੂਟ ਹੋਏਗਾ ਨਿੱਕੀ ਬੂਟੀ ਦਾ। ਅੱਜ ਤਕਰੀਬਨ ਨਿੱਕੀ ਬੂਟੀ ਦੇ ਸੂਟ ਆਉਣਗੇ ਸਾਰੇ, ਠੀਕ ਹੈ। ਇਹ ਲਓ ਜੀ, ਪਿੰਕ ਕਲਰ ਆ ਗਿਆ ਇਸ ਤਰ੍ਹਾਂ, ਠੀਕ ਹੈ। ਪਿੰਕ ਕਲਰ ਦਾ ਸੂਟ ਹੈ ਔਰ ਇਹਦੇ ਨਾਲ ਆਏਗਾ ਪੱਟੀ ਵਾਲਾ ਦੁਪੱਟਾ, ਠੀਕ ਹੈ। ਦੁਪੱਟਾ ਪਿਓਰ ਦਾ ਨਹੀਂ ਹੋਏਗਾ, ਸੈਮੀ ਪਿਓਰ ਦਾ ਦੁਪੱਟਾ ਹੋਏਗਾ। ਇਸ ਤਰ੍ਹਾਂ ਦੀ ਲੁੱਕ ਆਏਗੀ ਸੂਟ ਦੀ, ਠੀਕ ਹੈ। 600 ਰੁਪਏ ਪ੍ਰਾਈਸ ਲੱਗੇਗਾ, ਸਿਰਫ ਤੇ ਸਿਰਫ 600 ਰੁਪਇਆ। 5 ਮੀਟਰ ਸੂਟ ਦੀ ਕੱਟ ਹੋਏਗੀ, ਲੀਚੀ ਬੀਜੀ ਦਾ ਸੂਟ ਹੋਏਗਾ, ਠੀਕ ਹੈ। ਕਲਰ ਇਹਦੇ ਤੁਹਾਨੂੰ ਦਿਖਾ ਦਿੰਨੇ ਆਪਾਂ। ਸੈਕਿੰਡ ਕਲਰ ਆਏਗਾ ਇਹਦਾ ਇਹ ਵਾਲਾ, ਗ੍ਰੀਨ ਜਿਹੀ ਟੋਨ ਆ ਗਈ, ਪਿਸਤਾ ਗ੍ਰੀਨ ਜਿਹੀ, ਠੀਕ ਹੈ। ਨਿੱਕੀ ਨਿੱਕੀ ਬੂਟੀ ਦਾ ਸੂਟ ਆ, ਇਸ ਤਰ੍ਹਾਂ ਆਏਗਾ ਤੇ ਇਹਦੇ ਨਾਲ ਵੀ ਇਸ ਤਰ੍ਹਾਂ ਦਾ ਹੀ ਦੁਪੱਟਾ ਆਏਗਾ, ਠੀਕ ਹੈ। ਦੁਪੱਟਾ ਪਿਓਰ ਦਾ ਨਹੀਂ ਹੋਏਗਾ ਜੀ, 600 ਰੁਪਏ ਦਾ ਸੂਟ ਹੋਏਗਾ। ਪਹਿਲਾਂ ਵੀ ਮੈਂ ਇਹਦੇ ਨਾਲ ਦੇ ਲਿਆ ਕੇ ਸੇਲ ਕੀਤੇ ਸੀ, ਹੁਣ ਫਿਰ ਇਹ ਕਿਸੇ ਭੈਣ ਨੇ ਪੇਮੈਂਟ ਕਰੀ ਹੋਈ ਸੀ ਤੇ ਮੈਨੂੰ ਲਿਆਉਣੇ ਪਏ। ਉਹਨਾਂ ਨੂੰ ਜਿਹੜੇ ਕਲਰ ਚਾਹੀਦੇ ਸੀ ਉਹਨਾਂ ਨੇ ਲੈ ਲਏ ਨੇ, ਬਾਕੀ ਕਲਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ ਜੀ। ਇਹ ਲਓ, ਪੱਟੀ ਲੱਗੀ ਹੋਈ ਹੈ। ਨੈਕਸਟ ਕਲਰ ਆ ਗਿਆ ਪੀਚ ਕਲਰ। ਕਈ ਵਾਰੀ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ ਕਿ ਉਹ ਦੁਬਾਰਾ ਰਿਪੀਟ 'ਚ ਮਿਲ ਜਾਂਦੀਆਂ, ਬਟ ਕਈ ਵਾਰੀ ਨਹੀਂ ਮਿਲਦੀਆਂ, ਫਿਰ ਪੇਮੈਂਟ ਦਾ ਥੋੜਾ ਮੁਸ਼ਕਲ ਹੋ ਜਾਂਦਾ। ਇਸੇ ਕਰਕੇ ਆਪਾਂ ਪਹਿਲਾਂ ਪੇਮੈਂਟ ਕਿਸੇ ਕੋਲੋਂ ਨਹੀਂ ਕਰਵਾਉਂਦੇ ਜਿੰਨਾ ਚਿਰ ਤੱਕ ਆਪਾਂ ਨੂੰ ਸਮਾਨ ਨਹੀਂ ਮਿਲਦਾ। ਪਰ ਚਲੋ ਕੋਈ ਗੱਲ ਨਹੀਂ, ਜੇ ਕੋਈ ਭੈਣ ਭਰਾ ਮਾਣ ਤਾਣ ਨਾ ਕਰਦੇ ਆ ਤੇ ਫਿਰ ਸਾਡੇ ਤੇ ਜ਼ਿੰਮੇਵਾਰੀ ਹੋ ਜਾਂਦੀ ਕਿ ਸਾਨੂੰ ਉਹ ਚੀਜ਼ ਲਿਆਣੀ ਪੈਂਦੀ ਹੈ। ਇਹ ਲਓ ਜੀ, ਠੀਕ ਹੈ, ਇਸ ਤਰ੍ਹਾਂ ਦਾ ਆ ਗਿਆ ਇਹ ਵਾਲਾ ਸੂਟ। ਇਹਦੇ ਨਾਲ ਆ ਗਿਆ, ਇਹ ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਨੇ, ਠੀਕ ਹੈ। ਪਿੰਕ, ਗ੍ਰੀਨ, ਪਿਸਤਾ ਗ੍ਰੀਨ ਜਿਹਾ ਤੇ ਇਹ ਵਾਲਾ ਪੀਚ, ਤਿੰਨੋਂ ਕਲਰ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। 600 ਰੁਪਏ 'ਚ ਮਿਲ ਜਾਣਗੇ। ਦੁਪੱਟਾ ਪਿਓਰ ਦਾ ਨਹੀਂ ਹੋਏਗਾ। ਬਾਕੀ ਦੁਪੱਟਾ ਐਵੇਂ ਦਾ ਹੈ ਕਿ ਕੋਈ ਫੀਲ ਵੀ ਨਹੀਂ ਐਡਾ ਹੋਏਗਾ, ਪੱਟੀ ਲੱਗੀ ਹੋਈ ਹੈ, ਸਿਰ ਤੋਂ ਨਹੀਂ ਤਿਲਕੇਗਾ ਔਰ ਦੁਪੱਟਾ ਹੋਏਗਾ ਵੀ ਖੁੱਲਾ ਡੁੱਲਾ। ਆ ਲਓ ਜੀ, ਇੱਕ ਕਲਰ ਆਪਣੇ ਕੋਲ ਬਰੋਸ਼ੇ ਦਾ ਹੈਗਾ। ਇਹ ਲਓ, ਇੱਕ ਕਲਰ ਬਰੋਸ਼ੇ ਦਾ।
ਲਾਈਨਿੰਗ ਵਾਲਾ ਡਿਜ਼ਾਈਨ। ਇਹ ਡਿਜ਼ਾਈਨ ਆਪਣਾ ਵਿਦਆਊਟ ਦੁਪੱਟਾ ਵੀ ਕੱਲ੍ਹ ਪਰਸੋਂ ਤੱਕ ਵੀਡੀਓ ਆਏਗੀ, ਠੀਕ ਹੈ। ਮਿਲ ਗਿਆ ਹੋਇਆ ਹੈ ਬਿਨਾਂ ਦੁਪੱਟੇ ਤੋਂ, ਠੀਕ ਹੈ। ਜਿਨ੍ਹਾਂ ਨੂੰ ਬਿਨਾਂ ਦੁਪੱਟੇ ਤੋਂ ਚਾਹੀਦਾ ਹੋਏਗਾ, ਉਹ ਇਹ ਲੈ ਸਕਦੇ ਨੇ। ਆ ਲਓ ਜੀ, ਇਹਦੇ ਨਾਲ ਵੀ ਦੁਪੱਟਾ, ਮੈਂ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਦੀ ਹਾਂ ਕਿ ਕਿੰਨਾ ਖੁੱਲ੍ਹਾ ਡੁੱਲ੍ਹਾ ਹੈ। ਕੋਈ ਇਹ ਨਹੀਂ ਹੈ ਕਿ ਖੁੱਲ੍ਹਾ ਡੁੱਲ੍ਹਾ ਨਹੀਂ ਹੈ, ਔਰ ਪੱਟੀ ਲੱਗਣ ਦਾ ਕਰਕੇ ਦੁਪੱਟਾ ਆਪਣਾ ਸਰਕੇਗਾ ਵੀ ਨਹੀਂ, ਠੀਕ ਹੈ। ਸਰਕੇਗਾ ਨਹੀਂ ਦੁਪੱਟਾ, ਓਕੇ ਗੁੱਡ ਰਹੇਗਾ ਦੁਪੱਟਾ, ਦੇਖ ਸਕਦੇ ਜੇ ਤੁਸੀਂ। ਇਹ ਲਓ ਜੀ, ਠੀਕ ਹੈ, 600 ਰੁਪਇਆ ਪ੍ਰਾਈਸ ਰਹੇਗਾ ਇਹ ਵਾਲੇ ਸੂਟ ਦਾ। ਬਰੋਸ਼ੇ ਦਾ ਸੂਟ ਆਊਗਾ ਇਹ, ਜਿਹੜਾ ਬਰੋਸ਼ਾ ਆਪਾਂ ਸੇਲ ਕਰਦੇ ਆ ਨਾ, ਉਹ ਵਾਲਾ ਹੀ ਬਰੋਸ਼ਾ ਆਏਗਾ ਇਹਨਾਂ ਦਾ। ਤੇ ਨੈਕਸਟ ਵੀ ਆ ਗਿਆ ਨਿੱਕੀ ਬੂਟੀ ਦਾ ਪਿਓਰ ਦੁਪੱਟੇ ਨਾਲ ਦਾ, ਠੀਕ ਹੈ। ਇਹ ਪਿਓਰ ਦੁਪੱਟੇ 'ਚ ਆ ਗਿਆ ਨਿੱਕੀ ਬੂਟੀ ਦਾ ਸੂਟ। ਇਹ ਵੀ ਆਏਗਾ ਲੀਚੀ ਬੀਚੀ ਕਾਟਨ ਦਾ ਸੂਟ ਆਏਗਾ, ਠੀਕ ਹੈ। ਇਹਦੇ ਨਾਲ ਆਊਗਾ ਦੁਪੱਟਾ ਪਿਓਰ ਦਾ ਤੇ ਉਹ ਵੀ ਪ੍ਰਿੰਟ ਹੀ ਆਊਗਾ, ਠੀਕ ਹੈ। ਦੁਪੱਟਾ ਪਿਓਰ ਦਾ ਆਊਗਾ ਤੇ ਪ੍ਰਿੰਟ ਆਊਗਾ, ਇਹ ਤੁਸੀਂ ਦੇਖ ਸਕਦੇ ਜੀ, ਠੀਕ ਹੈ। ਔਰ ਇਹਦਾ ਪ੍ਰਾਈਸ ਲੱਗੇਗਾ 650, ਠੀਕ ਹੈ, 650 ਪ੍ਰਾਈਸ ਲੱਗੇਗਾ ਇਹ ਵਾਲੇ ਸੂਟ ਦਾ। ਇਹ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ, ਲਾਈਟ ਵੀ, ਇੱਕ ਯੈਲੋ ਆ ਗਿਆ ਜਿਵੇਂ, ਇੱਕ ਆ ਗਿਆ ਬਹੁਤ ਸੋਹਣਾ ਲਾਈਟ ਜਿਹਾ ਕਲਰ ਆ। ਦੁਪੱਟੇ ਦਾ ਇੱਕ ਨੰਬਰ ਥੋੜ੍ਹਾ ਡਾਰਕ ਲੱਗਦਾ, ਜਦੋਂ ਤੁਸੀਂ ਖਿਲਾਰ ਕੇ ਲਾਓਗੇ ਉਦੋਂ ਠੀਕ ਲੱਗੇਗਾ। ਇਹ ਮੈਂ ਨਾਲ ਦੀ ਨਾਲ ਕਲੀਅਰ ਕਰਦਾ, ਫਿਰ ਬਾਅਦ ਵਿੱਚ ਇਹ ਨਾ ਹੋਵੇ ਕਿ ਤੁਸੀਂ ਕਹੋ ਕਿ ਦੁਪੱਟਾ ਡਾਰਕ ਆ, ਸੂਟ ਲਾਈਟ ਆ, ਠੀਕ ਹੈ। ਇਹ ਡਾਰਕ ਕਲਰ ਆ ਨਾ ਜਿਹੜਾ ਸੂਟ ਦੇ ਵਿੱਚ, ਉਹਦੇ ਨਾਲ ਮੈਚ ਕਰਦਾ, ਐਵੇਂ ਪੂਰਾ ਮੈਚ ਕਰ ਜੇਗਾ, ਠੀਕ ਹੈ ਜੀ। 650 ਪ੍ਰਾਈਸ ਰਹੇਗਾ। ਵੈਸੇ ਇਹਦਾ ਐਕਚੁਅਲ ਪ੍ਰਾਈਸ 700, 750 ਸੀਗਾ ਤੇ ਆਪਾਂ ਇਹਨਾਂ ਸੂਟਾਂ 'ਚ ਲੈਸ ਕਰ ਦਿੱਤੀ ਹੈ। ਆ ਲਓ ਜੀ, ਇਹ ਆ ਗਿਆ ਬਹੁਤ ਸੋਹਣਾ ਕਲੇਜੀ ਜਿਹਾ ਕਲਰ ਆ ਗਿਆ, ਸਕਿਨ ਸਕਿਨ ਜਿਹਾ ਕਲੇਜੀ ਕਲਰ ਆ ਗਿਆ। ਆ ਲਓ। ਤੇ ਨਾਲ ਹੀ ਆਪਾਂ ਤੁਹਾਨੂੰ ਦੁਪੱਟਾ ਵੀ ਖੋਲ੍ਹ ਕੇ ਦਿਖਾ ਦੇਣਾ ਹੈ। ਇਹ ਲਓ ਜੀ, ਠੀਕ ਹੈ। ਇਹਦਾ ਪ੍ਰਾਈਸ ਤੁਹਾਨੂੰ ਕਿੰਨਾ ਦੱਸਿਆ ਆਪਾਂ? 650, ਹਨਾ? 650 ਲੱਗੇਗਾ। ਨੈਕਸਟ ਆ ਗਿਆ ਗ੍ਰੇ ਕਲਰ। ਇਹ ਕਲਰ ਬਹੁਤ ਸੋਹਣਾ, ਯੈਲੋ ਤੇ ਇਹ ਇੱਕੇ ਡਿਜ਼ਾਈਨ ਦੇ ਨੇ, ਠੀਕ ਹੈ। ਇਹ ਲਓ ਗ੍ਰੇ ਕਲਰ, ਇਹ ਆ ਗਿਆ ਨਾਲ ਦੁਪੱਟਾ ਗ੍ਰੇ ਦਾ, ਠੀਕ ਹੈ ਜੀ। ਇਹ ਵਾਲਾ ਦੁਪੱਟਾ ਆ ਗਿਆ ਗ੍ਰੇ ਦਾ ਤੇ ਪ੍ਰਾਈਸ ਉਹੀ 650 ਲੱਗੇਗਾ। ਨੈਕਸਟ ਆ ਗਿਆ ਆਪਣੇ ਕੋਲ 700 ਰੁਪਏ ਦਾ ਸੂਟ ਆ, ਪਰ ਆਪਾਂ ਤੁਹਾਨੂੰ ਇਹ ਵੀ 600 ਰੁਪਏ ਚ ਦਵਾਂਗੇ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਸੇਲ ਕੀਤੇ ਇਸ ਵਾਰ। ਆਲ ਓਵਰ ਸੂਟ ਆਊਗਾ ਕਾਟਨ ਮਸਲੀਨ ਦਾ, ਠੀਕ। ਬਹੁਤ ਹੀ ਸੋਹਣਾ ਕੱਪੜਾ, ਹੱਥ ਲਾਉਂਦੇ ਆ ਨਾ ਮਜ਼ਾ ਹੀ ਆ ਗਿਆ, ਇੱਕਦਮ ਮਖਮਲੀ ਜਿਹੀ ਫੀਲ ਆਈ। ਓਕੇ, ਇਹ ਆਏਗਾ ਕਾਟਨ ਮਸਲੀਨ ਦਾ ਸੂਟ ਆਏਗਾ, ਨਾਲ ਆਏਗਾ ਕਾਟਨ ਦਾ ਹੀ ਦੁਪੱਟਾ, ਡਿਜੀਟਲ ਕਾਟਨ ਮਸਲੀਨ ਦਾ ਡਿਜੀਟਲ ਦੁਪੱਟਾ ਆਏਗਾ, ਠੀਕ ਹੈ ਜੀ। ਇਸ ਤਰ੍ਹਾਂ ਸੂਟ ਸੋਹਣਾ ਹੈ, ਸ਼ਾਨਦਾਰ ਹੈ, ਸਿੰਗਲ ਪੀਸ ਅਵੇਲੇਬਲ ਨੇ। 700 ਰੁਪਏ ਦਾ ਸੂਟ ਆ, ਆਪਾਂ ਤੁਹਾਨੂੰ 650 ਚ ਦੇ ਦਾਂਗੇ ਅੱਜ ਦੀ ਅੱਜ, ਠੀਕ ਹੈ। ਹੈਲੋ, ਨੈਕਸਟ ਸੂਟ ਵੀ ਆ ਗਿਆ, ਇਸੇ ਸਟੱਫ ਦੇ ਵਿੱਚ ਹੀ ਆ ਗਿਆ ਜਿਹੜਾ ਮੈਂ ਤੁਹਾਨੂੰ ਹੁਣ ਦਿਖਾਇਆ ਹੈ, ਗ੍ਰੇ ਕਲਰ ਆ ਗਿਆ, ਠੀਕ ਹੈ। ਹੈਲੋ, ਓਕੇ ਜੀ, ਇਹ ਆ ਗਿਆ ਗ੍ਰੇ ਕਲਰ, ਪ੍ਰਿੰਟ ਵੀ ਸ਼ਾਨਦਾਰ, ਸਿੰਗਲ ਪੀਸ ਅਵੇਲੇਬਲ ਆ, ਦੁਪੱਟਾ ਵੀ ਇਵੇਂ ਦਾ ਹੀ ਆਏਗਾ ਮਸਲੀਨ ਕਾਟਨ ਦਾ ਤੇ ਪ੍ਰਾਈਸ ਉਹੀ ਆਏਗਾ।
650 ਹਨਾ। ਹੈਲੋ ਜੀ, ਨੈਕਸਟ ਸੂਟ ਆ ਗਿਆ ਆਪਣੇ ਕੋਲ, ਕਢਾਈ ਚ ਆ ਗਏ। ਇਹ ਵੀ ਲੀਚੀ ਬੀਜੀ ਦਾ ਆ ਗਿਆ, ਕਢਾਈ ਵਾਲਾ ਸੂਟ, ਠੀਕ ਹੈ। ਅੱਜ ਕਢਾਈ ਵਾਲੇ ਸੂਟ ਵੀ ਤੁਹਾਨੂੰ ਦੇ ਦੇਣੇ। ਬਹੁਤ ਘੱਟ ਆਪਾਂ ਕਢਾਈ ਵਾਲੇ ਸੂਟ ਲੈਂਦੇ ਕਿਉਂਕਿ ਸੇਲ ਹੀ ਨਹੀਂ ਹੁੰਦੇ ਇੰਨੇ ਜ਼ਿਆਦਾ। ਜ਼ਿਆਦਾ ਟ੍ਰੈਂਡ 'ਚ ਰਹਿੰਦੀਆਂ ਨੇ ਜਿਹੜੀਆਂ ਚੀਜ਼ਾਂ, ਹਨਾ, ਨਾਰਮਲ ਵੀ ਚੱਲਦੀਆਂ ਰਹਿੰਦੀਆਂ ਨੇ। ਇਹ ਆ ਗਿਆ ਕਢਾਈ ਦੇ ਵਿੱਚ, ਠੀਕ ਹੈ। ਕਢਾਈ ਵਾਲਾ ਸੂਟ ਆਊਗਾ, ਘੇਰੇ ਤੇ ਕਢਾਈ ਆਊਗੀ, ਲੀਚੀ ਬੀਜੀ ਦਾ ਸੂਟ ਆ, ਨਾਲ ਆਊਗਾ ਦੁਪੱਟਾ ਪਿਓਰ ਦਾ। ਪਿਓਰ ਦਾ ਦੁਪੱਟੇ ਵਾਲਾ ਸੂਟ ਆਊਗਾ, ਪਲੇਨ ਦੁਪੱਟਾ ਆਊਗਾ, ਕੋਈ ਲੈਸ ਨਹੀਂ ਲੱਗੀ, ਕੋਈ ਕੁਛ ਨਹੀਂ। ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਲੈਸ ਲਗਵਾ ਸਕਦੇ ਜੇ ਇਹਦੇ ਤੇ। ਮੈਂ ਦੁਪੱਟਾ ਵਿੱਚੇ ਪਾ ਦਿੰਨੀ ਆ ਤੇ ਪਲੇਨ ਦੁਪੱਟਾ ਆਊਗਾ। ਪ੍ਰਾਈਸ ਰਹੂਗਾ ਜੀ 650। ਸੂਟ ਦਾ ਪ੍ਰਾਈਸ 650 ਰਹੂਗਾ ਇਹ ਵਾਲੇ ਸੂਟ ਦਾ ਪ੍ਰਾਈਸ, ਠੀਕ ਹੈ। ਕਲਰ ਬਹੁਤ ਸੋਹਣਾ ਹੈ। ਹਲੋ, ਸੂਟ ਬਣ ਜਾਏਗਾ ਖੁੱਲਾ ਡੁੱਲਾ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੀ, ਪਿੰਕ ਪੀਚ ਕਲਰ, ਠੀਕ ਹੈ। ਹੈਲੋ, ਮੈਂ ਐਵੇਂ ਹੀ ਦਿਖਾ ਦਿੰਨੀ ਆ। ਪਿੰਕ ਪੀਚ ਕਲਰ, ਵਰਕ ਤੁਸੀਂ ਦੇਖ ਸਕਦੇ ਜੇ, ਬਹੁਤ ਸੋਹਣਾ ਪੀਠਿਆ ਪੀਠਿਆ ਜਿਹਾ ਜੜਿਆ ਹੋਇਆ ਕੰਮ ਹੋਇਆ ਇਹਦੇ ਉੱਤੇ, ਹਨਾ। ਤੇ ਇਹਦੇ ਨਾਲ ਵੀ ਆਏਗਾ ਪਿਓਰ ਦਾ ਪਲੇਨ ਦੁਪੱਟਾ ਆਏਗਾ, ਲੈਸ ਤੁਸੀਂ ਆਪਣੀ ਮਰਜ਼ੀ ਨਾਲ ਲਗਵਾ ਸਕਦੇ ਜੇ। ਬਹੁਤ ਸੋਹਣਾ ਸੂਟ ਬਣੇਗਾ ਸਿਰਫ 650 ਚ। ਰੱਖੜੀ ਆ ਰਹੀ ਹੈ, ਮੌਜਾਂ ਲੁੱਟ ਲਓ, ਮੇਲੇ ਲੁੱਟ ਲਓ, ਠੀਕ ਹੈ। ਅਗਲਾ ਕਲਰ ਆ ਗਿਆ ਜੀ, ਲਾਈਟ ਜਿਹਾ ਲਵੈਂਡਰ ਕਲਰ ਆ ਗਿਆ, ਬਹੁਤ ਹੀ ਸੋਹਣਾ। ਹੈਲੋ, ਠੀਕ ਹੈ। ਨਿੱਕੀ ਨਿੱਕੀ ਬੂਟੀ ਵਿਚਕਾਰ ਵੀ ਆਊਗੀ, ਹਨਾ, ਸਾਰੀ ਫਰੰਟ ਤੇ ਹੀ ਆਊਗੀ, ਇਹ ਨਹੀਂ ਹੈ ਕਿ ਬਸ ਨੀਚੇ ਨੀਚੇ ਹੀ ਆ। ਲਓ ਜੀ, ਸਾਰੀ ਫਰੰਟ ਤੇ ਆਊਗੀ, ਲੀਚੀ ਬੀਜੀ ਦਾ ਸੂਟ ਆਊਗਾ। ਹਲੋ, ਠੀਕ ਹੈ, ਓਕੇ ਜੀ। ਕਲਰ ਬਹੁਤ ਸੋਹਣਾ, ਪਿਓਰ ਦਾ ਹੀ ਦੁਪੱਟਾ ਆਊਗਾ ਨਾਲ ਤੇ ਪ੍ਰਾਈਸ 650 ਆਊਗਾ, ਠੀਕ ਹੈ। 600 ਤੇ 650 ਵਾਲੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਆਪਾਂ ਸੂਟ ਦਿਖਾਏ, 600 ਤੇ 650 ਵਾਲੇ। ਪਹਿਲੇ ਸੂਟ ਸੀਗੇ ਜਿਹੜੇ ਉਹ 600 ਵਾਲੇ, ਉਸ ਤੋਂ ਬਾਅਦ 650 ਵਾਲੇ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ ਅੱਜ ਦੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਇੱਕ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।